ਇਹ ਰਫ-ਲਾਂ ਸਾਡੇ ਕੋਲ ਕਿੱਥੋਂ ਆ ਗਈਆਂ?
ਬਿਲਕੁਲ।
ਇਹ ਕਿਤੇ ਨਾ ਕਿਤੇ ਸੈਂਟਰ ਸਰਕਾਰ ਦੀ ਚਾਲ ਹੈ ਵੀ ਸਾਨੂੰ ਬਦਨਾਮ ਕਰਨਾ। ਸਾਡੀ ਸਰਕਾਰ ਤਾਂ ਸੁੱਤੀ ਪਈ ਆ ਨਾ, ਮੀਨਸ ਮਤਲਬ ਇਹ ਤਾਂ ਉਹ ਦੀਪ ਸਿੱਧੂ ਵਾਲੀ ਗੱਲ ਹੋ ਗਈ।
ਹੂੰ।
ਦੀਪ ਸਿੱਧੂ ਵੀਰਾ ਅੱਜ ਤੋਂ ਮਰਨ ਤੋਂ ਪਹਿਲਾਂ ਇਹ ਗੱਲ ਕਹਿ ਕੇ ਗਿਆ ਸੀ ਵੀ ਜਿਹੜਾ ਭਗਵੰਤ ਮਾਨ ਆ ਵੀ ਇਹਦਾ ਘਿਓ ਖਿਚੜੀ ਨਾਲ ਘਿਓ ਖਿਚੜੀ ਆ ਸੈਂਟਰ ਨਾਲ। ਮਤਲਬ ਉਹ ਗੱਲਾਂ ਸੱਚ ਆ। ਸਿੱਧੂ ਮੂਸੇ ਵਾਲੇ ਨੇ ਵੀ ਮਰਨ ਤੋਂ ਪਹਿਲਾਂ ਜਾਂ ਲੋਕਾਂ ਨੇ ਉਹਨੂੰ ਹਰਾਇਆ, ਉਦੋਂ ਉਹਨੇ ਇਹ ਗੱਲ ਕਹੀ ਸੀ ਵੀ ਜੇ ਹੁਣ ਅਸੀਂ ਮਾੜੇ ਆ, ਮੈਂ ਮਾੜਾ ਸੀ, ਮੈਨੂੰ ਵੋਟ ਨਹੀਂ ਪਾਈ, ਵੀ ਹੁਣ ਇਹਨਾਂ ਨੂੰ ਵੋਟਾਂ ਪਾਤੀਆਂ ਵੀ ਇਹਨਾਂ ਨੂੰ ਮਾੜਾ ਨਾ ਕਿਹੋ। ਸਾਹਮਣੇ ਮੌਕੇ ਦੀਆਂ ਲਾਈਵ ਤਸਵੀਰਾਂ ਦੇਖ ਲਓ।
ਇਹ ਹਰਿਆਣਾ ਪੰਜਾਬ 'ਚ ਬੰਬ ਗੇਰ ਰਿਹਾ ਜੀ।
ਹਰਿਆਣਾ ਪੰਜਾਬ ਚ ਪ੍ਰੋਪਰ ਸਾਡੀ ਸਰਕਾਰ ਸੁੱਤੀ ਪਈ ਹੈ। ਸਾਡੇ ਐਸਐਸਪੀ, ਡੀਐਸਪੀ, ਜੋ ਵੀ ਇਹ ਹਲਕੇ ਦਾ ਇੰਚਾਰਜ ਹੈ, ਐਮਐਲਏ, ਜਿਹੜਾ ਵੀ ਹਲਕਾ ਪੈਂਦਾ ਇਹ ਵੀ ਸਾਡਾ ਤਾਂ ਖਤਮ ਆ। ਦਸ ਮਿੰਟਾਂ 'ਚ ਫਤਿਹ ਕਰ ਦਿਆਂਗੇ ਮੋਰਚਾ। ਪੂਰੀ ਤਿਆਰੀ ਹੈ, ਕੋਈ ਐਵੇਂ ਨਹੀਂ ਆਏ ਹੈਗੇ ਵੀ ਅਸੀਂ ਸੋਟੀਆਂ ਨਾਲ ਆਏ ਆ ਕੱਲੀਆਂ ਨਾਲ।
ਇੱਥੇ ਵੀ
ਅੱਗੇ ਜੇਸੀਬੀਆਂ, ਪੋਕਲੈਨਾਂ, ਹਾਈਡਰੇ। ਮੈਂ ਉੱਥੇ ਮੌਜੂਦਾ ਖੜਾ ਸੀਗਾ। ਆਪਣੀ ਪੰਜਾਬ ਸਰਕਾਰ ਕਹਿ ਰਹੀ ਹੈ, ਕਹਿੰਦੀ ਵੀ ਅਸੀਂ ਜੋ ਵੀ ਆ ਹੁਕਮਾਂ ਨਾਲ ਸਾਨੇ ਉਹਨਾਂ ਨੂੰ ਕੁਝ ਕਹਿ ਤਾ ਜੀ, ਸਾਡੇ ਇੱਧਰ ਨਾ ਲਿਆਏ ਜਾਣ। ਇਹ ਤਾਂ ਸ਼ਰੇਆਮ ਲੋਕਤੰਤਰ ਦਾ ਘਾਣ ਆ। ਆ ਤੁਹਾਡੇ ਮੀਡੀਆ ਵਾਲੇ ਹੋਰ ਵੀ ਬਹੁਤ ਖੜੇ ਸੀ ਉਰੇ। ਥਾਣਾ ਪਿੱਛੇ ਆ ਚੌਂਕੀ ਹੈ, ਚੌਂਕੀ ਦੇ ਅੱਗੇ ਖਾਲਸਾ ਏਡ ਵਾਲਿਆਂ ਦਾ ਉਹ ਲਾਇਆ ਲੰਗਰ, ਉੱਥੇ ਤੱਕ ਉਹਨਾਂ ਨੇ ਸਾਹਮਣੇ ਘੇਰੇ ਨੇ ਆਂਸੂ ਗੈਸ ਦੇ ਗੋਲੇ ਡਰਾਉਣ ਨਾਲ।
ਹੂੰ।
ਘਨੌਰ ਹਲਕਾ ਸਾਡੇ, ਕੀ ਕੀ ਨਾਮ ਆ, ਗੁਰਲਾਲ ਘਨੌਰ ਜੀ ਐਮਐਲਏ ਸਾਡੇ, ਉਹ ਵੀ ਨਹੀਂ ਸਾਨੂੰ ਤਾਂ ਦਿਖੇ ਨਹੀਂ ਕੋਈ ਸੱਜਣ ਉਰੇ ਆਏ।
ਅੱਛਾ ਜੀ।
ਹਜ਼ਾਰ ਬੰਦਾ ਖੜਿਆ, ਇੱਕ ਬੰਬ ਸਿੱਟਦੇ ਅੱਜ ਦਾ ਜਿਹੜਾ ਮੁਰਗਾ ਛਾਪ ਬੰਬ ਆ ਪੈਕਟ ਲਾ ਕੇ, ਦੇਖੀ ਲੋਕ ਛਾਲਾਂ ਮਾਰਦੇ, ਕੋਈ ਇੱਧਰ ਨੂੰ ਭੱਜ ਰਿਹਾ, ਕੋਈ ਇੱਧਰ ਨੂੰ ਭੱਜ ਰਿਹਾ, ਵੀ ਦੱਸ ਮਰ ਜਾਂਗੇ ਆਪਾਂ।
ਸ਼ੰਭੂ ਬਾਰਡਰ ਦੇ ਉੱਤੇ ਅਸੀਂ ਖੜੇ ਹਾਂ ਤੇ ਇੱਥੇ ਸਾਨੂੰ ਨੌਜਵਾਨ ਵੀਰ ਮਿਲੇ ਨੇ ਜਿਹੜੇ ਕਹਿ ਰਹੇ ਨੇ ਕਿ ਇੱਥੇ ਤਾਂ ਜਿਹੜਾ ਨੁਕਸਾਨ ਹੈਗਾ ਹੀ ਹੈਗਾ, ਉਧਰ ਖਨੌਰੀ ਬਾਰਡਰ ਤੇ ਬਹੁਤ ਬੁਰਾ ਹਾਲ ਹੈ। ਤੁਸੀਂ ਦੱਸੋ ਜੀ ਕਿਵੇਂ?
ਹਾਂਜੀ ਵੀਰੇ, ਮੇਰੀ ਹੁਣੇ ਮੇਰੇ ਦੋਸਤ ਨਾਲ ਗੱਲ ਹੋਈ ਆ, ਭਾਨੇ ਸਿੱਧੂ ਦੇ ਨਾਲ ਆ ਉਹ ਮੁੰਡਾ ਮੇਰਾ ਆੜੀ ਹੈਲੀਟ ਕਾਲਾ, ਉਹ ਤੋਂ ਮੈਂ ਫੋਨ ਤੇ ਹੁਣੇ ਗੱਲ ਕਰੀ ਆ ਜਸਟ ਦੋ ਮਿੰਟ ਪਹਿਲਾਂ, ਤੁਹਾਡੇ ਕੈਮਰੇ ਦੇ ਲਾਈਵ ਹੀ ਕਰੀ ਆ ਮੈਂ ਗੱਲ।
ਅੱਛਾ ਜੀ। ਹੂੰ। ਹੂੰ।
ਉਹ ਕਹਿੰਦਾ ਵੀ ਅੱਧਾ ਘੰਟਾ ਪਹਿਲਾਂ ਮੁੰਡੇ ਦੇ ਮੱਥੇ ਤੇ ਗੋਲੀ ਮਾਰੀ ਤੇ ਮੁੰਡਾ ਸ਼ਹੀਦ ਕਰਤਾ।
ਅੱਛਾ ਜੀ। ਤੇ ਇਹ ਤਾਨਾਸ਼ਾਹੀ ਰਵੱਈਆ ਹੀ ਹੈ।
ਤਾਨਾਸ਼ਾਹ ਤਾਂ ਚਲੋ ਛੋਟਾ ਲੈਵਲ ਕਹਿ ਲਓ, ਇਹ ਤਾਂ ਜਮੀ ਮਾਰਨ ਵਾਲੇ ਉਹ ਤੇ ਆ ਗਏ ਨਾ ਗਰਾਊਂਡ ਤੇ।
ਹੂੰ। ਤੇ ਹੁਣ ਤੁਹਾਡੀ ਕੀ ਅਪੀਲ ਹੈ ਨੌਜਵਾਨਾਂ ਨੂੰ?
ਅਪੀਲ ਤਾਂ ਸਾਡੀ ਤਾਂ ਇਹੀ ਤਾਂ ਖੁਦੇ ਨੌਜਵਾਨੀ ਨਾਲ ਹੰਬੜਾ ਮਾਰ ਕੇ ਸਰਪੰਚ ਨੇ ਸਾਡੇ ਪਿੰਡ ਦੇ, ਇਹ ਮੇਰੇ ਚਾਚਾ ਜੀ, ਇਹ ਸਾਰੇ ਅਸੀਂ ਨੌਜਵਾਨ ਆਏ ਆ, ਅਸੀਂ ਤਾਂ ਇਸੇ ਇਹੀ ਹੰਬੜਾ ਮਾਰ ਕੇ ਆਏ ਆ ਵੀ ਉਰੇ ਅਸੀਂ ਬਾਰਡਰ ਤੋੜਾਂਗੇ।
ਹੂੰ। ਹੂੰ।
ਸਾਡੇ ਜਿਹੜੇ ਜਥੇਬੰਦਕ ਨੇ, ਮੇਨ ਜਿਹੜੇ ਮੁੱਖ ਨੇ, ਉਹ ਹਜੇ ਸ਼ਾਂਤੀ ਦੀ ਅਪੀਲ ਕਰ ਰਹੇ ਨੇ ਵੀ ਸਾਡੇ ਬੰਦੇ ਗਏ ਹੋਏ ਨੇ ਉੱਥੇ।
ਅੱਛਾ ਜੀ।
ਸਾਡੇ ਜਿਹੜੇ ਮੇਨ ਸੀਨੀਅਰ ਆਗੂ ਨੇ ਕਿਸਾਨ ਦੇ, ਉਹ ਗਏ ਹੋਏ ਨੇ ਹਜੇ। ਚਲੋ ਜਦੋਂ ਉਹਨਾਂ ਦਾ ਸਾਨੂੰ ਹੁਕਮ ਆਉਂਦਾ, ਅਸੀਂ ਤਾਂ ਦਸ ਮਿੰਟਾਂ 'ਚ ਫਤਿਹ ਕਰ ਦਿਆਂਗੇ ਮੋਰਚਾ। ਪੂਰੀ ਤਿਆਰੀ ਹੈ, ਕੋਈ ਐਵੇਂ ਨਹੀਂ ਆਏ ਹੈਗੇ ਵੀ ਅਸੀਂ ਸੋਟੀਆਂ ਨਾਲ ਆਏ ਹਾਂ ਕੱਲੀਆਂ ਨਾਲ।
ਇੱਥੇ ਵੀ
ਅੱਗੇ ਜੇਸੀਬੀਆਂ, ਪੋਕਲੈਨਾਂ, ਹਾਈਡਰੇ, ਬਕਾਇਦਾ ਇੱਟੀ ਵਗੈਰਾ ਸਾਰਾ ਕੁਝ ਅਸੀਂ ਲੈ ਕੇ ਖੜੇ ਹਾਂ।
ਇੱਥੇ ਵੀ ਮਤਲਬ ਕਿ ਬੰਬਬਾਰੀ ਹੋ ਰਹੀ ਹੈ, ਉਧਰੋਂ ਡਰੋਨ ਆਏ ਹੋਏ ਨੇ।
ਅਸੀਂ ਮੈਂ ਮੈਂ ਉੱਥੇ ਮੌਜੂਦਾ ਖੜਾ ਸੀਗਾ। ਆਪਣੀ ਪੰਜਾਬ ਸਰਕਾਰ ਕਹਿ ਰਹੀ ਹੈ, ਕਹਿੰਦੀ ਵੀ ਅਸੀਂ ਜੋ ਵੀ ਆ ਹੁਕਮਾਂ ਨਾਲ ਸਾਨੇ ਉਹਨਾਂ ਨੂੰ ਕੁਝ ਕਹਿ ਤਾ ਜੀ, ਸਾਡੇ ਇੱਧਰ ਨਾ ਲਿਆਏ ਜਾਣ। ਇਹ ਤਾਂ ਸ਼ਰੇਆਮ ਲੋਕਤੰਤਰ ਦਾ ਘਾਣ ਆ। ਆ ਤੁਹਾਡੇ ਮੀਡੀਆ ਵਾਲੇ ਹੋਰ ਵੀ ਬਹੁਤ ਖੜੇ ਸੀ ਉਰੇ।
ਉਹਨਾਂ ਨੇ ਵੀ ਲਾਈਵ Video ਬਣਾਈ ਆ ਮੇਰੇ ਫੋਨ 'ਚ, ਸਨੈਪਚੈਟ 'ਚ ਮੈਂ ਬਣਾਈਆਂ ਨੇ। ਦੱਸ ਸ਼ਰੇਆਮ ਆ ਜਿੱਥੇ ਸਾਡਾ ਉਹ ਗੋਲ ਜਿਹੇ ਸਪੀਕਰ ਲੱਗੇ ਹੋਏ ਨੇ, ਉਹ ਪੂਰੀ ਗੱਡੀ ਭਰੀ ਪਈ ਹੈ। ਪ੍ਰੋਪਰ ਪੰਜਾਬ 'ਚ ਹੈ, ਸ਼ੰਭੂ ਚੌਂਕੀ ਹੈ, ਦੇਖ ਲਓ ਥਾਣਾ ਪਿੱਛੇ ਆ ਚੌਂਕੀ ਹੈ, ਚੌਂਕੀ ਦੇ ਅੱਗੇ ਖਾਲਸਾ ਏਡ ਵਾਲਿਆਂ ਦਾ ਉਹ ਲਾਇਆ ਹੋਇਆ ਲੰਗਰ, ਉੱਥੇ ਤੱਕ ਉਹਨਾਂ ਨੇ ਸਾਹਮਣੇ ਘੇਰੇ ਨੇ ਆਂਸੂ ਗੈਸ ਦੇ ਗੋਲੇ ਡਰਾਉਣ ਨਾਲ।
ਹੂੰ ਹੂੰ ਇਹ ਮਤਲਬ ਹੂੰ
ਸਾਡੀ ਸਰਕਾਰ ਤਾਂ ਸੁੱਤੀ ਪਈ ਆ ਨਾ, ਮੀਨਸ ਮਤਲਬ ਇਹ ਤਾਂ ਉਹ ਦੀਪ ਸਿੱਧੂ ਵਾਲੀ ਗੱਲ ਹੋ ਗਈ। ਦੀਪ ਸਿੱਧੂ ਵੀਰਾ ਅੱਜ ਤੋਂ ਮਰਨ ਤੋਂ ਪਹਿਲਾਂ ਇਹ ਗੱਲ ਕਹਿ ਕੇ ਗਿਆ ਸੀ ਵੀ ਜਿਹੜਾ ਭਗਵੰਤ ਮਾਨ ਆ ਵੀ ਇਹਦਾ ਘਿਓ ਖਿਚੜੀ ਨਾਲ, ਘਿਓ ਖਿਚੜੀ ਆ ਸੈਂਟਰ ਨਾਲ। ਮਤਲਬ ਉਹ ਗੱਲਾਂ ਸੱਚ ਆ। ਸਿੱਧੂ ਮੂਸੇ ਵਾਲੇ ਨੇ ਵੀ ਮਰਨ ਤੋਂ ਪਹਿਲਾਂ ਜਾਂ ਲੋਕਾਂ ਨੇ ਉਹਨੂੰ ਹਰਾਇਆ, ਉਦੋਂ ਉਹਨੇ ਇਹ ਗੱਲ ਕਹੀ ਸੀ ਵੀ ਜੇ ਹੁਣ ਅਸੀਂ ਮਾੜੇ ਆ, ਮੈਂ ਮਾੜਾ ਸੀ, ਮੈਨੂੰ ਵੋਟ ਨਹੀਂ ਪਾਈ, ਵੀ ਹੁਣ ਇਹਨਾਂ ਨੂੰ ਵੋਟਾਂ ਪਾਤੀਆਂ ਵੀ ਇਹਨਾਂ ਨੂੰ ਮਾੜਾ ਨਾ ਕਿਹੋ।
ਹੂੰ ਉਹ ਬੰਬ ਚੱਲ ਰਹੇ ਨੇ।
ਉਹੀ ਗੱਲ ਹੋਈ, ਉਹ ਤੁਹਾਡੇ ਸਾਹਮਣੇ ਆ, ਦੇਖ ਲਓ ਕੀ ਹਾਲ ਹੋ ਰਿਹਾ ਸਾਹਮਣੇ, ਮੌਕੇ ਦੀਆਂ ਲਾਈਵ ਤਸਵੀਰਾਂ ਦੇਖ ਲਓ।
ਹੂੰ
ਇਹ ਹਰਿਆਣਾ ਪੰਜਾਬ 'ਚ ਬੰਬ ਗੇਰ ਰਿਹਾ ਜੀ।
ਹਰਿਆਣਾ ਪੰਜਾਬ 'ਚ ਪ੍ਰੋਪਰ ਸਾਡੀ ਸਰਕਾਰ ਸੁੱਤੀ ਪਈ ਹੈ। ਸਾਡੇ ਐਸਐਸਪੀ, ਡੀਐਸਪੀ, ਜੋ ਵੀ ਇਹ ਹਲਕੇ ਦਾ ਇੰਚਾਰਜ ਹੈ, ਐਮਐਲਏ, ਜਿਹੜਾ ਵੀ ਹਲਕਾ ਪੈਂਦਾ ਇਹ ਵੀ ਸਾਡਾ ਤਾਂ ਖਤਮ ਆ। ਘਨੌਰ ਹਲਕਾ ਸਾਡੇ ਕੀ ਕੀ ਨਾਮ ਆ, ਗੁਰਲਾਲ ਘਨੌਰ ਜੀ ਐਮਐਲਏ ਸਾਡੇ, ਉਹ ਵੀ ਨਹੀਂ ਸਾਨੂੰ ਤਾਂ ਦਿਖੇ ਨਹੀਂ ਕੋਈ ਸੱਜਣ ਉਰੇ ਆਏ ਵੀ।
ਅੱਛਾ ਜੀ। ਤੇ ਨੌਜਵਾਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ।
ਜਿੰਨੇ ਦਿਨ ਹੋ ਗਏ ਵੀਰੇ ਇੱਥੇ ਲੱਗੇ ਨੂੰ ਧਰਨਾ ਸੀ ਪਹਿਲੇ ਦਿਨ ਤੋਂ ਲੈ ਕੇ, ਸਿਰਫ ਮੈਂ ਇੱਕ ਦਿਨ ਨਹੀਂ ਆਇਆ, ਅਸੀਂ ਰੋਜ਼ ਆ ਰਹੇ ਹਾਂ। ਜਾਫਰਪੁਰ ਪਿੰਡ ਆ ਮੇਰਾ, ਹਲਕੇ ਸਨੌਰ 'ਚ, ਅਸੀਂ ਡੇਲੀ ਆ ਰਹੇ ਹਾਂ।
ਠੀਕ ਠੀਕ ਹੈ ਜੀ।
ਲੰਗਰ ਵੀ ਅਸੀਂ ਲੈ ਕੇ ਆਏ ਇੱਕ ਵਾਰੀ, ਕੱਲ੍ਹ ਨੂੰ ਸ਼ਾਇਦ ਬਾਬਾ ਕਿਰਪਾ ਕਰੇ ਫੇਰ ਆਵਾਂਗੇ ਸਾਰੇ ਪਿੰਡ ਦੇ ਸਹਿਯੋਗ ਨਾਲ। ਪਰ ਮਤਲਬ ਇੱਥੇ ਜਿਹੜਾ ਦੇਖੋ ਹੁਣ ਲੋਕ ਇੱਥੇ ਤਮਾਸ਼ਬੀਨ ਬਹੁਤ ਨੇ ਵੀਰੇ।
ਹੂੰ ਹੂੰ
ਮੈਂ ਤੁਹਾਨੂੰ ਮੈਂ ਉਹਨਾਂ ਚੋਂ ਮੈਂ ਵੀ ਆਉਣਾ ਇੱਕ ਕਿਤੇ ਨਾ ਕਿਤੇ, ਜਾਨ ਮੈਨੂੰ ਵੀ ਪਿਆਰੀ ਹੈ, ਮੇਰਾ ਵੀ ਘਰ ਪਰਿਵਾਰ ਆ, ਮੇਰੇ ਵੀ ਬੱਚੇ ਨੇ। ਮਤਲਬ ਸਾਰੇ ਬੰਦੇ ਇੱਧਰ ਕੋਈ ਨਹੀਂ ਕੋਈ ਨਹੀਂ, ਇੱਧਰ ਖੇਤਾਂ 'ਚ ਧਿਆਨ ਮਾਰੋ ਇੱਧਰ, ਮਤਲਬ ਇਹ ਮੇਲਾ ਦੇਖਣਾ ਹੀ ਨਹੀਂ ਲੋਕਾਂ ਨੂੰ।
ਹੂੰ
ਮੈਂ ਮਤਲਬ ਚਲੋ ਆਪਾਂ ਕੋਈ ਬਾਹਲੇ ਵੱਡੇ ਲੀਡਰ ਨਹੀਂ, ਨਾ ਮੇਰਾ ਕੋਈ ਬੈਕਗਰਾਉਂਡ ਆ, ਨਾ ਕੋਈ ਨਾਮ ਆ, ਮੈਂ ਆਮ ਜਿਹਾ ਬੰਦਾ, ਜਿੰਨੇ ਵੀ ਇਹ ਲੋਕ ਖੜੇ ਨੇ। ਪਰ ਲੋਕ ਇਹ ਗੱਲ ਸਮਝਣ ਨੂੰ ਤਿਆਰ ਨਹੀਂ ਹੈਗੇ। ਜੇ ਇਹੀ ਲੋਕ ਗਰਾਊਂਡ ਤੇ ਆ ਜਾਣ ਵੀਰੇ, ਇੱਥੇ ਤੱਕ ਕੂਚ ਹੋਵੇ, ਪੈਰ ਧਰਨ ਨੂੰ ਜਗ੍ਹਾ ਨਾ ਹੋਵੇ, ਮੋਰਚਾ ਇੱਕ ਮਿੰਟ ਤੋਂ ਪਹਿਲਾਂ ਫਤਿਹ।
ਅੱਗੇ ਹੂੰ ਅੱਗੇ ਆ ਜਾਓ। ਬਿਲਕੁਲ।
ਸਾਡਾ ਹਜ਼ਾਰ ਬੰਦਾ ਖੜਿਆ, ਇੱਕ ਬੰਬ ਸਿੱਟਦੇ ਅੱਜ ਦਾ ਜਿਹੜਾ ਮੁਰਗਾ ਛਾਪ ਬੰਬ ਆ ਪੈਕਟ ਲਾ ਕੇ, ਦੇਖੀ ਲੋਕ ਛਾਲਾਂ ਮਾਰਦੇ, ਕੋਈ ਇੱਧਰ ਨੂੰ ਭੱਜ ਰਿਹਾ, ਕੋਈ ਇੱਧਰ ਨੂੰ ਭੱਜ ਰਿਹਾ, ਵੀ ਦੱਸ ਮਰ ਜਾਂਗੇ ਆਪਾਂ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਕਹਿ ਰਿਹਾ ਲੋਕਾਂ ਨੂੰ ਵੀ ਇਕਜੁੱਟ ਹੋ ਕੇ ਮੋਰਚਾ ਫਤਿਹ ਕਰੋ। ਇੱਥੇ ਆਪਾਂ ਲੰਗਰ ਨਹੀਂ ਖਾਣਾ ਏ। ਕਈ ਮੇਰੇ ਵੀਰਾਂ ਦਾ ਇਹ ਕੰਮ ਆ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਹਿੰਦੇ ਲੰਗਰੇ ਦੇਖਦੇ ਫਿਰੀ ਜਾਂਦੇ ਨੇ ਵੀ ਕਿਹੜਾ ਕੀ ਚੱਲ ਰਿਹਾ ਉਰੇ। ਮਾਜੇ ਫਰੂਟੀਆਂ ਅਸੀਂ ਲੈ ਕੇ ਆ ਗਏ ਬਾਈ, ਮਤਲਬ ਮੈਂ ਮਾੜਾ ਨਹੀਂ ਕਹਿੰਦਾ ਕਿਸੇ ਨੂੰ, ਸਾਡੀ ਆਪਣੀ ਨੇ ਇਹ ਸਾਰੇ ਬੰਦੇ, ਮਤਲਬ ਕੱਪੜੇ ਪਾੜਨ ਤੱਕ ਆਏ, ਮੈਨੂੰ ਦੇ ਦਿਓ, ਮੈਨੂੰ ਖਾ ਲਿਆ ਵੀ ਯਾਰ ਆਪਾਂ ਕੀ ਭੁੱਖ ਦਿਖਾ ਰਹੇ ਹਾਂ।
ਹੂੰ
ਆਹੀ ਜਿਹੜੀ ਗੋਦੀ ਮੀਡੀਆ ਆਹੀ ਸਾਨੂੰ ਗਲਤ ਨਜ਼ਰੀਏ ਨਾਲ ਪੇਸ਼ ਕਰਕੇ ਲੋਕਾਂ ਅੱਗੇ ਬਦਨਾਮ ਕਰਦੀ ਹੈ ਇੰਟਰਨੈਸ਼ਨਲ ਲੈਵਲ ਤੇ।
ਬਿਲਕੁਲ।
ਵੀ ਕਿਤੇ ਨਾ ਕਿਤੇ ਆਪਾਂ ਰੱਜੇ ਪੁੱਜੇ ਆਪ ਲੋਕਾਂ ਦਾ ਪੇਟ ਭਰ ਰਹੇ ਹਾਂ, ਅੰਨਦਾਤਾ ਕਿਹਾ ਗਿਆ ਇਹਨੂੰ, ਕਿਸਾਨ ਨੂੰ।
ਹੂੰ ਹੂੰ ਹੂੰ
ਵੀ ਕਿਤੇ ਨਾ ਕਿਤੇ ਆਪਾਂ ਇਹ ਰਵੱਈਆ ਥੋੜ੍ਹਾ ਜਿਹਾ ਬਦਲੀਏ, ਲੋਕਾਂ ਨੂੰ ਸਮਝ ਆਉਣੀ ਚਾਹੀਦੀ ਹੈ ਇਸ ਚੀਜ਼ ਦੀ, ਹਨਾ ਜੀ।
ਜਿਹੜੇ ਆਪਣੇ ਆਗੂ ਨੇ ਉਹ ਕਹਿ ਰਹੇ ਨੇ ਵੀ ਥੋੜ੍ਹਾ ਜਿਹਾ ਪੇਸ਼ੈਂਸ ਰੱਖੋ, ਅਤੇ ਆਪਾਂ ਪਹਿਲਾਂ ਗੱਲਬਾਤ ਰਾਹੀਂ ਗਿਆਰਾਂ ਵਜੇ ਆਪਾਂ ਨੇ ਉਹ ਪੱਟਣੇ ਸੀਗੇ ਆਪਣੇ ਬੈਰੀਅਰ, ਅਤੇ ਹੁਣ ਉਹਨਾਂ ਨੇ ਕਿਹਾ ਕਿ ਗੱਲਬਾਤ ਚੱਲ ਰਹੀ ਹੈ। ਇੱਕ ਆਪਣਾ ਕੇਂਦਰੀ ਮੰਤਰੀ ਨੇ ਜਿਹੜੇ ਖੇਤੀ, ਉਹਨਾਂ ਨੇ ਵੱਲੋਂ ਪ੍ਰਪੋਜ਼ਲ ਆਈ ਹੈ ਕਿ ਮੇਰੇ ਨਾਲ ਗੱਲਬਾਤ ਕਰੋ, ਅੱਗੇ ਗੱਲਬਾਤ ਚੱਲ ਵੀ ਰਹੀ ਹੈ।
ਹੂੰ
ਜੇ ਨਹੀਂ ਇਹ ਗੱਲਬਾਤ ਪੂਰੀ ਹੁੰਦੀ ਤਾਂ ਅੱਗੇ ਦੀ ਰਣਨੀਤੀ ਤੁਸੀਂ ਦੱਸ ਸਕਦੇ ਹੋ ਕਿਵੇਂ ਹੋਊ?
ਵੀਰੇ ਗੱਲਬਾਤ ਤਾਂ ਇਹ ਆ, ਜਿਹੜੀ ਸੈਂਟਰ ਸਰਕਾਰ ਆ, ਚੋਣ ਜਾਬਤਾ ਲੱਗਣ ਵਾਲਾ, ਚੋਣ ਜਾਬਤੇ ਤੋਂ ਬਾਅਦ ਰਾਸ਼ਟਰਪਤੀ ਰਾਜ ਆਊਗਾ, ਆਹੀ ਆਊਗਾ ਕਿ ਹੋਰ ਆਊਗਾ ਕੋਈ?
ਹੂੰ ਹੂੰ ਹਾਂਜੀ ਹਾਂ।
ਉਹ ਤੋਂ ਬਾਅਦ ਆਪਾਂ ਕੀ ਕਰਾਂਗੇ? ਇਹਦਾ ਆਪਾਂ ਨੂੰ ਚਾਕਲੇਟ ਦੇ ਰਹੇ ਨੇ, ਮਿੱਠਾ ਗੋਲੀ ਮੂੰਹ 'ਚ, ਉਹ ਬੱਬਲ ਗੰਮ ਨਹੀਂ ਹੁੰਦੀ। ਰਸ ਜਿੰਨਾ ਟਾਈਮ ਠੀਕ ਆ, ਜਦ ਆਪਾਂ ਨੂੰ ਕੌੜੀ ਲੱਗਣ ਲੱਗਦੀ ਆਪਾਂ ਥੁੱਕ ਦਿੰਦੇ ਆ, ਉਹ ਕੰਮ ਆ।
ਹੂੰ
ਇਹਨਾਂ ਦਾ ਤਾਂ ਮੁੱਦਾ ਇਹ ਆ ਵੀ ਆਪਾਂ ਨੂੰ ਉੱਥੇ ਤੱਕ ਇਹਨਾਂ ਨੇ ਆਪਣਾ ਚੋਣ ਜਾਬਤੇ ਤੱਕ ਹੈ, ਹਫ਼ਤੇ ਤੱਕ ਲੱਗ ਜੇ, ਦਸ ਦਿਨਾਂ ਤੱਕ ਰੱਖਦੇ, ਇੱਥੇ ਹੀ ਬੈਠੇ ਰਹਾਂਗੇ। ਅੱਜ ਡੇਟ ਦੇਖ ਲਓ ਕਿੰਨੀ ਹੋ ਗਈ, ਇੱਕੀ ਤਰੀਕ ਅੱਜ। ਅੱਜ ਤੱਕ ਇਹ ਯਾਦ ਰੱਖਿਓ Interview ਮੇਰੀ, ਫੇਰ ਚਲਾ ਦਿਓ ਦੁਬਾਰਾ। ਇਹਦਾ ਲੋਕਾਂ ਨੂੰ ਟੌਫੀ ਪਾ ਰਹੇ ਨੇ ਵੀ ਬਸ ਤੁਸੀਂ ਲੱਗੇ ਰਹੋ। ਕੁਛ ਆਪਣੇ ਲੋਕ ਸਾਡੇ ਵੀ ਜਿਹੜੇ ਮੇਨ ਜਥੇਬੰਦਕ ਨੇ, ਉਹਨਾਂ ਨੂੰ ਥੋੜ੍ਹੀ ਜਿਹੀ ਸਮਝ ਚਾਹੀਦੀ ਹੈ। ਨੌਜਵਾਨੀ ਦਾ ਸਾਡੇ ਨਾਲ ਪਿੰਡ ਆ ਹਰਪਾਲਪੁਰ, ਉੱਥੇ ਦਾ ਮੁੰਡੇ ਦੀ ਅੱਖ ਫੁੱਟ ਗਈ।
ਹੂੰ
ਰਾਜਾ ਵੜਿੰਗ ਵੀ ਉਹਨੂੰ ਮਿਲਣ ਆਇਆ, ਸੁਖਬੀਰ ਬਾਦਲ ਵੀ ਉਹਨੂੰ ਮਿਲਣ ਆਇਆ। ਵੀ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਬੰਦੇ ਨੂੰ ਲੰਬਾ ਸੋਚਣਾ ਚਾਹੀਦਾ ਵੀ ਜਿਹੜੇ ਸਾਡੇ ਮੁੱਖ ਆਗੂ ਨੇ, ਜੇ ਸਾਡੇ ਨੌਜਵਾਨਾਂ ਦੀ ਘਾਣ ਕਰਾਣਾ, ਫਿਰ ਉਹ ਕਾਹਤੋਂ ਪਿੱਛੇ ਬੈਠੇ ਨੇ?
ਹੂੰ
ਉਹ ਆਪ ਅੱਗੇ ਹੋ ਕੇ ਕਿਉਂ ਨਹੀਂ ਜਾਂਦੇ? ਵੀ ਕੱਲਾ ਮੈਕ ਲੈ ਕੇ ਬੋਲਣ ਦਾ ਜ਼ੋਰ ਨਾ ਨਾ ਦਿਓ।
ਹੂੰ ਤੁਸੀਂ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਮੈਂ ਤਾਂ ਨੌਜਵਾਨਾਂ ਨੂੰ ਇਹ ਅਪੀਲ ਕਰੂੰਗਾ, ਕੋਈ ਭੜਕਾਊ ਬਿਆਨ ਨਹੀਂ ਵੀਰੇ ਆਪਾਂ ਦਿੰਦੇ, ਵੀ ਆਪਦੀ ਸੇਫਟੀ ਸਾਡਾ ਮਤਲਬ ਪਿੰਡਾਂ 'ਚ ਕਹਾਵਤ ਆ ਵੀ ਸੱਪ ਨਾ ਸੱਪ ਹੀ ਮਰ ਜੇ, ਆਪਣੀ ਸੋਟੀ ਵੀ ਨਾ ਟੁੱਟੇ।
ਹੂੰ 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 ਸੂਝ-ਬੂਝ ਨਾਲ ਕੰਮ ਲਓ।
ਦੇਖੋ ਹਰ ਇੱਕ ਦਾ ਘਰ ਪਰਿਵਾਰ ਆ, ਸਾਰੇ ਕੋਈ ਮਾਂ-ਬਾਪ ਦਾ ਇੱਕ ਆ, ਕੋਈ ਦੋ ਆ।
ਬਿਲਕੁਲ।
ਆਪਾਂ ਸਭ ਦੀ ਸੇਫਟੀ ਚਾਹੁੰਦੇ ਆ ਵੀ ਆਪਣਾ ਸੂਝ-ਬੂਝ ਨਾਲ ਇਹ ਮੋਰਚਾ ਫਤਿਹ ਕਰੀਏ। ਜੇ ਤੁਸੀਂ ਕਹਿ ਦੋ ਵੀ ਅੱਗ ਅੱਗ ਬਰੋਲਾ ਬਣ ਕੇ, ਤਾਂ ਵੀਰੇ ਸਾਡੇ ਕੋਲ ਤਾਂ ਸੋਟੀਆਂ ਨੇ ਆ, ਇਹਦੇ ਨਾਲ ਕੀ ਹੋਊਗਾ?
ਹੂੰ ਬਿਲਕੁਲ।
ਉਹ ਅਗਲੇ ਹਥਿਆਰਾਂ ਨਾਲ ਲੈਸ ਨੇ, ਪ੍ਰੋਪਰ ਉਹਨਾਂ ਨੂੰ ਟ੍ਰੇਨਿੰਗ ਹੈ। ਸਾਨੂੰ ਕਾਹਦੀ ਟ੍ਰੇਨਿੰਗ ਆ? ਰੋਟੀ ਖਾ ਲਈ, ਪਾ ਲਈ, ਸੋ ਗਏ, ਨਹਾ ਲਏ, ਧੋ ਲਏ, ਫੋਨ ਚਲਾ ਲਿਆ, ਬਸ।
ਅਤੇ ਆਪਣੀ ਜਿਹੜੀ ਪੰਜਾਬ ਸਰਕਾਰ ਹੈ ਉਹ ਤੋਂ ਤੁਸੀਂ ਕੁਛ ਆਸ ਰੱਖਦੇ ਹੋ?
ਪੰਜਾਬ ਸਰਕਾਰ ਤੋਂ ਤਾਂ ਫਿਲਹਾਲ ਕੋਈ ਆਸ ਨਹੀਂ। ਜੇ ਆਸ ਹੁੰਦੀ ਉਹ ਮਾੜਾ ਮੋਟਾ ਸਾਡਾ ਸਾਥ ਤਾਂ ਦਿੰਦੇ ਆ ਕੇ। ਜਿਹੜੇ ਡਰੋਨ ਇੱਧਰ ਗੋਲੇ ਸਿੱਟ ਰਿਹਾ ਹੈ, ਪਹਿਲੇ ਦਿਨ ਜਿੱਦਣ ਮੋਰਚਾ ਲੱਗਿਆ, ਜਿੱਦਣ ਮੁੰਡੇ ਦੀ ਅੱਖ ਫੁੱਟੀ ਉਹਦੀ, ਜਿਹੜਾ ਭੰਗੂ ਆ ਉਹ ਨਾਂ ਭੁੱਲ ਗਿਆ ਮੈਂ, ਹਰਪਾਲਪੁਰ ਦਾ ਪਿੰਡ ਦਾ ਉਹ।
ਹੂੰ ਹੂੰ
ਇੱਧਰ ਡਰੋਨ ਆ ਕੇ ਗੋਲੇ ਸਿੱਟ ਰਿਹਾ ਸਾਡੇ ਕਨੀ, ਉਹਨਾਂ ਦਾ ਕੀ ਹੱਕ ਆ ਵੀ?
ਬਿਲਕੁਲ।
ਨਪੁੰਸਕ ਸਰਕਾਰ ਆ ਇਹ ਸਾਡੀ।
ਹੂੰ।
ਮੈਂ ਹਲਕੇ ਸਨੌਰ ਤੋਂ ਆ। ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਐਮ ਐਲ ਏ ਸਾਹਿਬ ਹਰਮੀਤ ਸਿੰਘ ਪਠਾਨ ਮਾਜਰਾ ਜੀ ਬਹੁਤ ਵਧੀਆ ਬੰਦੇ ਨੇ। ਚੱਲ ਉਹਨਾਂ ਦਾ ਤਾਂ ਇੱਥੇ ਕੋਈ ਹੈ ਨਹੀਂ, ਉਹਨਾਂ ਦੇ ਦੋਸਤ ਨੇ ਇਹ ਗੁਰਲਾਲ ਘਨੌਰ, ਪਰ ਕਿਤੇ ਨਾ ਕਿਤੇ ਚਲੋ ਲੀਡਰੀ ਟਾਈਪ ਤੇ ਵੀ ਇਹਨਾਂ ਨੂੰ ਮਾੜਾ ਮੋਟਾ, ਉਹ ਵੀ ਜੱਟ ਦੇ ਪੁੱਤ ਨੇ, ਕਿਸਾਨ ਨੇ, ਉਹਨਾਂ ਨੂੰ ਵੀ ਕਹਿਣਾ ਚਾਹੀਦਾ ਵੀ ਭਾਈ ਕੁਛ ਨਾ ਕੁਛ, ਜ਼ਿਆਦਾ ਨਹੀਂ ਹਰਿਆਣਾ ਸਰਕਾਰ ਨੂੰ ਕੁਛ ਤਾਂ ਕਹਿਣਾ ਚਾਹੀਦਾ ਵੀ ਇੱਥੇ ਹਾਂ ਭਾਈ ਵੀ ਇਹਨਾਂ ਤੇ ਇਹ ਕੰਮ ਨਾ ਕਰੋ।
ਹੂੰ ਹੂੰ
ਆਹ ਦੇਖੋ, ਮੈਂ ਤੁਹਾਨੂੰ ਲਾਈਵ ਫੋਟੋ ਦਿਖਾਨਾ।
ਬਿਲਕੁਲ।
ਇੱਥੇ ਸਾਨੂੰ ਬਦਨਾਮ ਕਰਨ ਦੇ ਚੱਕਰਾਂ 'ਚ ਇਹ ਪਹਿਲੇ ਦਿਨ ਦੀ ਫੋਟੋ ਆ। ਸਗੋਂ ਤੁਹਾਡੇ ਇੱਕ ਮੀਡੀਆ ਵਾਲੇ ਨੇ ਵੀ ਮੇਰੇ ਨਾਲ ਝੱਗ ਮਾਰੀ, ਮੈਨੂੰ ਕਹਿੰਦਾ ਜੀ ਤੁਸੀਂ ਆਪਦੀ ਫੇਮ ਭਾਲਣ ਦੇ ਚੱਕਰਾਂ 'ਚ ਤੁਸੀਂ ਮੈਨੂੰ Video ਨਹੀਂ ਪਾ ਰਹੇ। ਠੀਕ ਹੈ, ਇਹ
ਇੱਧਰ।
ਇਹ ਮੇਰੀ ਪਹਿਲੇ ਦਿਨ ਦੀ Video ਆ। ਇਹ ਕਿਸਾਨਾਂ ਨੂੰ ਬਦਨਾਮ ਕਰਨ ਦੇ ਚੱਕਰਾਂ ਦੇ ਵਿੱਚ ਐਸ ਐਲ ਆਰ ਦੇ ਰੌਂਦ ਇੱਧਰ ਗੇਰੇ, ਜਦ ਕਿ ਇਹ ਰੌਂਦ ਉੱਥੇ ਹੀ ਗਿਰਦੇ ਨੇ ਜਿੱਥੇ ਗੋਲੀ ਚੱਲੀ ਹੋਵੇ।
ਹੂੰ
ਮਤਲਬ ਮੀਨਸ ਉਹ ਸਾਨੂੰ ਕਹਿ ਰਹੇ ਨੇ ਵੀ ਕਿਸਾਨਾਂ ਕੋਲੇ ਇਹ ਰਫ-ਲਾਂ ਕਿੱਥੋਂ ਆ ਗਈਆਂ ਸਾਡੇ ਕੋਲ
ਹੂੰ
ਹੈ, ਇਹ ਰਫ-ਲਾਂ ਸਾਡੇ ਕੋਲ ਕਿੱਥੋਂ ਆ ਗਈਆਂ?
ਬਿਲਕੁਲ।
ਇਹ ਕਿਤੇ ਨਾ ਕਿਤੇ ਸੈਂਟਰ ਸਰਕਾਰ ਦੀ ਚਾਲ ਹੈ ਵੀ ਸਾਨੂੰ ਬਦਨਾਮ ਕਰਨਾ। ਇਹ ਮੇਰੇ ਫੋਨ ਦੀ ਲਾਈਵ Video ਹੈ, ਕਿਸੇ ਦੀ ਨਹੀਂ ਮੈਂ ਬਣਾਈ।